ਠੀਕ ਉਸ ਦਿਨ ਪਹਿਲਾਂ ਆਪਣਾ ਬਾਡੀ ਸਰਵਿਸ ਪੈਕ ਯੂਜ਼ ਕੀਤਾ ਕੀ ਪ੍ਰੋਬਲਮ ਸੀ ਤੁਹਾਨੂੰ ਵੀਟ ਅਲਰਜੀ ਦੀ ਪ੍ਰੋਬਲਮ ਸੀ ਕਿੰਨੀ ਯੇਜਾ ਤੁਹਾਡੀ ਮੇਰੀ 19 ਸਾਲ ਦੀ 19 ਸਾਲ ਕਦੋਂ ਪਤਾ ਲੱਗਿਆ ਵੀ ਤੁਹਾਨੂੰ ਵੀਟ ਦੀ ਅਲਰਜੀ ਹੈ ਵੀ ਚਾਰ ਪੰਜ ਸਾਲਾਂ ਤੋਂ ਪਤਾ ਨਹੀਂ ਕਿ ਉਹਦੀ ਠੀਕ ਹੈ ਪਹਿਲਾਂ ਕੀ ਕੀ ਪ੍ਰੋਬਲਮ ਆਉਂਦੀਆਂ ਸੀਗੀਆਂ ਪਹਿਲਾਂ ਉਲਟੀਆਂ ਲੱਗ ਜਾਂਦੀਆਂ ਸੀਗੀਆਂ ਢਿੱਡ ਚ ਦਰਦ ਹੋਣ ਲੱਗ ਜਾਣਾ ਉਲਟੀਆਂ ਲੱਗ ਜਾਣੀਆਂ ਲੈਟ੍ਰੀਨਾਂ ਲੱਗ ਜਾਣੀਆਂ ਬਹੁਤ ਜਾਨੀ ਤਕਲੀਫ ਸੀ ਰਹਿੰਦਾ ਸੀ ਜੀ ਠੀਕ ਹੈ 19 ਸਾਲਾਂ ਦਾ ਤਕਲੀਫ ਸੀ ਰਹਿੰਦਾ ਸੀ ਹਾਂ ਜੀ ਠੀਕ ਹੈ ਤੇ ਕਾਫੀ ਟਸਟ ਟਸਟ ਕਰਾਇਆ ਹਾਂਜੀ ਹਾਂ ਵੀਟ ਲੈ ਜੀ ਦਾ ਟੈਸਟ ਕਰਾਇਆ ਸੀਗੇ ਉਹਦੇ ਵਿੱਚ ਪਤਾ ਲੱਗਿਆ ਵੀ ਵੀਟ ਤੋਂ ਅਲਰਜੀ ਹੈ ਜੀ ਹਾਂਜੀ ਠੀਕ ਹੈ ਜੀ ਤੇ ਇਹ ਕੁਝ ਸਮਾਂ ਪਹਿਲਾਂ ਤੁਸੀਂ ਆਪਣਾ ਇੱਕ ਬਾਡੀ ਸਰਵਿਸ ਪੈਕ ਯੂਜ਼ ਕੀਤਾ ਹਾਂਜੀ ਉਹਦੇ ਨਾਲ ਤੁਹਾਨੂੰ ਹੁਣ ਉਹ ਕਿਵੇਂ ਪ੍ਰੋਬਲਮ ਜਿਹੜੀ ਤੁਹਾਡੀ ਹੈਗੀ ਸੀ ਵੀਟ ਤੋਂ ਅਲਰਜੀ ਹੁਣ ਤਾਂ ਸਹੀ ਹੈ ਜੀ ਵੀਟ ਅਲਰਜੀ ਦੀ ਪ੍ਰੋਬਲਮ ਕੋਈ ਨਹੀਂ ਹੈਗੀ ਹੁਣ ਤਾਂ ਜਿਵੇਂ ਮੰਨ ਲਓ ਰੋਟੀ ਵੀ ਖਾ ਲਈ ਦੀਆਂ ਕਣਕ ਤੋਂ ਕਣਕ ਤੋਂ ਬਣੀ ਕੋਈ ਚੀਜ਼ਾਂ ਵੀ ਖਾ ਲਈ ਦੀਆਂ ਨੇ ਠੀਕ ਹੈ ਚੀਜ਼ਾਂ ਖਾ ਲਈ ਦੀਆਂ ਨੇ ਉਹਨਾਂ ਨੇ ਐਵੇਂ ਹੀ ਵੀ ਉਲਟੀਆਂ ਲੱਗ ਜਾਂਦੀਆਂ ਜਾਂ ਪੇਟ ਦਰਦ ਕੁਝ ਨਹੀਂ ਹੁੰਦੇ ਸਭ ਕੁਝ ਠੀਕ ਹੈ ਹੁਣ ਸਭ ਕੁਝ ਠੀਕ ਹੈ ਜੀ ਹਾਂ ਜੀ ਤੇ ਕਾਫੀ ਭੈਣ ਭਾਈਆਂ ਨੂੰ ਵੀਟ ਅਲਰਜੀ ਹੁੰਦੀ ਹੈ ਕਿ ਤੇ ਉਹ ਰੈਗੂਲਰ ਦਵਾਈਆਂ ਹੀ ਖਾਂਦੇ ਰਹਿੰਦੇ ਨੇ ਹਾਂ ਜੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਂ ਤਾਂ ਇਹ ਸਲਾਹ ਦੇਣਾ ਚਾਹੁੰਨਾ ਈ ਕਿ ਮੇਰਾ ਵੀ 1000 ਰੁਪਏ ਬਰਬਾਦ ਹੋ ਗਿਆ ਇਸ ਜਿੱਕਰ ਜੀ ਬਾਦੂ ਮੇਰੀ ਜੀਆਂ ਦਵਾਈਆਂ ਖਾਧੀਆਂ ਨਹੀਂ ਕੋਈ ਫਰਕ ਨਹੀਂ ਪਿਆ ਮੈਂ ਤਾਂ ਕਹਿੰਦਾ ਵੀ ਇਹੀ ਪੈਕ ਯੂਜ਼ ਕਰ ਲਓ ਇਹ ਤਾਂ ਇੱਕ ਹੈਲਥ ਟੌਨਿਕ ਹੈ ਜੀ ਕੋਈ ਬੰਦਾ ਆਮ ਵੀ ਪੀ ਸਕਦਾ ਹੈ ਕੋਈ ਲੈਂਡ ਵੀ ਜਿਹਨੂੰ ਬਿਮਾਰੀ ਹੈ ਉਹ ਹੀ ਪੀਵੇ ਬੈਸਟ ਰਹੀ ਸਭ ਤੋਂ ਰਿਜ਼ਲਟ ਹੀ ਵਧੀਆ ਹੈ ਯਾਨੀ ਤੁਸੀਂ ਸੈਟੀਸਫਾਈ ਹੋ ਆਪਣੇ ਰਿਜ਼ਲਟ ਨਾਲ ਪੰਜ ਜੂਸ ਬੋਡੀ ਸਰਵਿਸ ਪੈਕ ਹਰ ਇੱਕ ਨੂੰ ਯੂਜ਼ ਕਰਨਾ ਚਾਹੀਦਾ ਹਾਂਜੀ ਕਰਨਾ ਚਾਹੀਦਾ ਥੈਂਕ ਯੂ ਜੀ